ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਮੈਂ ਇੱਕ ਪਿੰਡ 'ਚ ਬੈਠੀ ਹਾਂ ਤੇ ਅਸੀਂ ਖੇਤਾਂ 'ਚ ਬੈਠੇ ਹਾਂ। ਬੜਾ ਸੋਹਣਾ ਜਿਹਾ ਮਾਹੌਲ ਹੈ ਤੇ ਬੜਾ ਵਧੀਆ ਲੱਗ ਰਿਹਾ। ਬੜੇ ਦਿਨਾਂ ਬਾਅਦ ਇੱਦਾਂ ਦੇ ਮਾਹੌਲ ਦੇ ਵਿੱਚ ਅੱਜ ਆਏ ਹਾਂ ਤੇ ਮੇਰਾ ਦਿਲ ਕੀਤਾ ਕਿ Program : Aitwaar ਆ ਜਿਹੜਾ ਅੱਜ ਅਸੀਂ ਇੱਥੇ ਬੈਠ ਕੇ ਹੀ ਕਰੀਏ। ਅੱਜ Program : Aitwaar ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਹੈ, ਕਿਉਂਕਿ ਤੁਸੀਂ ਬਹੁਤ ਸਾਰੇ ਸਵਾਲ ਕਰਦੇ ਹੋ ਕਿ ਵੀ ਜਦੋਂ ਸਾਡੇ ਘਰਾਂ ਦੇ ਵਿੱਚ ਵੀ ਬਹੁਤ ਸਾਰੇ ਜੀਅ ਇੱਦਾਂ ਦੇ ਹੁੰਦੇ ਆ ਜਾਂ ਸਾਡੇ ਆਲੇ ਦੁਆਲੇ 'ਚ ਸਾਡੀਆਂ ਦੋਸਤੀਆਂ ਦੇ ਵਿੱਚ ਕਿ ਜਿਨ੍ਹਾਂ ਦਾ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੀਤਾ ਹੁੰਦਾ, ਪਰ ਬਦਲੇ 'ਚ ਉਹਨਾਂ ਨੇ ਸਾਡੀ ਕਦਰ ਨਹੀਂ ਕੀਤੀ ਹੁੰਦੀ। ਅਤੇ ਇਹ ਜਿਹੜੀ ਕਦਰ ਕਰਾਉਣ ਵਾਲੀ ਗੱਲ ਹੈ, ਉਹ ਬਹੁਤ ਸਾਰੇ ਲੋਕ ਉਸ ਚੀਜ਼ 'ਤੇ ਸਵਾਲ ਕਰਦੇ ਨੇ ਅਤੇ ਮੈਨੂੰ ਲੱਗਿਆ ਕਿ ਅੱਜ ਇਸੇ ਵਿਸ਼ੇ 'ਤੇ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਦੁਖੀ ਕਦੋਂ ਹੁੰਦੇ ਹੋ? ਦੁਖੀ ਤੁਸੀਂ ਉਦੋਂ ਹੁੰਦੇ ਹੋ ਜਦੋਂ ਵਾਕਈ ਤੁਸੀਂ ਕਿਸੇ ਦੋਸਤ ਦਾ, ਆਪਣੇ ਕਿਸੇ ਰਿਸ਼ਤੇ ਦਾ, ਆਪਣੇ ਘਰ ਵਾਲੇ ਦਾ ਜਾਂ ਘਰ ਵਾਲੀ ਦਾ ਜਾਂ ਆਪਣੇ ਕਿਸੇ ਭੈਣ ਭਰਾ ਦਾ ਘਰ ਪਰਿਵਾਰ ਦੇ ਵਿੱਚ ਬਹੁਤ ਕੀਤਾ ਹੁੰਦਾ, ਪਰ ਜਦੋਂ ਤੁਹਾਨੂੰ ਉਸ ਇਨਸਾਨ ਦੀ ਜ਼ਰੂਰਤ ਹੁੰਦੀ ਆ, ਉਸ ਵਕਤ ਉਹ ਤੁਹਾਡੇ ਨਾਲ ਨਹੀਂ ਖੜ੍ਹਦਾ। ਜਾਂ ਫਿਰ ਤੁਸੀਂ ਉਹਦਾ ਬਹੁਤ ਵਾਰੀ ਬਹੁਤ ਕੰਮਾਂ 'ਚ ਸਾਥ ਦਿੱਤਾ ਹੁੰਦਾ ਅਤੇ ਤੁਸੀਂ ਕਿਸੇ ਤੋਂ ਸੁਣਦੇ ਹੋ ਕਿ ਉਹ ਬੰਦਾ ਤਾਂ ਤੁਹਾਨੂੰ ਇੰਨਾ ਚੰਗਾ ਸਮਝਦਾ ਹੀ ਨਹੀਂ ਜਿੰਨਾ ਚੰਗਾ ਤੁਸੀਂ ਉਹਦੇ ਬਾਰੇ ਕਹਿ ਰਹੇ ਹੋ ਜਾਂ ਕਰ ਰਹੇ ਹੋ, ਅਤੇ ਉਹਨੇ ਤਾਂ ਫਲਾਣੇ ਕੋਲੇ ਤੁਹਾਡੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ, ਉਹਨੇ ਤਾਂ ਫਲਾਣੇ ਨੂੰ ਤੁਹਾਡੇ ਬਾਰੇ ਆਹ ਚੀਜ਼ ਕਹੀ। ਉਹ ਚੀਜ਼ ਤੁਹਾਨੂੰ ਬਹੁਤ ਦੁੱਖ ਦਿੰਦੀ ਆ ਅਤੇ ਉਹ ਦੁੱਖ ਦਾ ਕਾਰਨ ਕਿਤੇ ਨਾ ਕਿਤੇ ਸਾਡੀਆਂ ਉਮੀਦਾਂ ਹੁੰਦੀਆਂ ਨੇ, ਜਿਹੜੀਆਂ ਅਸੀਂ ਜਦੋਂ ਕਿਸੇ ਦਾ ਕੁਛ ਕਰ ਰਹੇ ਹੁੰਦੇ ਹਾਂ ਤਾਂ ਅਸੀਂ ਉਮੀਦ ਲਵਾਉਂਦੇ ਹਾਂ ਕਿ ਇਹ ਵੀ ਬੰਦਾ ਹੈ ਜਿਹੜਾ ਕੱਲ੍ਹ ਨੂੰ ਮੇਰਾ ਕੁਛ ਨਾ ਕੁਛ ਜ਼ਰੂਰ ਕਰੇਗਾ। ਮੈਨੂੰ ਲੱਗਦਾ ਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਟਰੋਂਗ ਕਰੋ ਵੀ ਕੋਈ ਵੀ ਰਿਸ਼ਤਾ ਦੁਨੀਆ 'ਤੇ ਤੁਹਾਨੂੰ ਕਦੇ ਵੀ ਛੱਡ ਸਕਦਾ, ਕਦੇ ਵੀ ਤੁਹਾਡੇ ਨਾਲ ਕੁਛ ਗਲਤ ਕਰ ਸਕਦਾ, ਕਦੇ ਵੀ ਤੁਹਾਡੇ ਨਾਲ ਧੋਖਾ ਕਰ ਸਕਦਾ। ਜੇ ਤੁਸੀਂ ਅੱਜ ਉਹਦਾ ਕਰ ਰਹੇ ਹੋ, ਤੁਸੀਂ ਉਸ ਬੰਦੇ ਤੋਂ ਕੋਈ ਉਮੀਦ ਲਾ ਕੇ ਉਹਦਾ ਕੁਛ ਨਾ ਕਰੋ। ਮੇਰੇ ਨਾਲ ਵੀ 2 ਕੁ ਮਹੀਨੇ ਇੱਦਾਂ ਦਾ ਇੱਕ ਤਜਰਬਾ ਹੋਇਆ ਕਿ ਮੈਂ ਕਿਸੇ ਦਾ ਬੜਾ ਕੀਤਾ ਅਤੇ ਮੈਨੂੰ ਲੱਗਿਆ ਸੀਗਾ ਕਿ ਉਸ ਇਨਸਾਨ ਨੂੰ ਮੇਰੀ ਮਦਦ ਦੀ ਲੋੜ ਹੈ, ਪਰ ਜਦੋਂ ਥੋੜ੍ਹਾ ਜਿਹਾ ਆਪਣੇ ਪੈਰਾਂ ਸਿਰ ਹੋ ਗਿਆ ਤਾਂ ਉਹਦਾ ਜਿਹੜਾ ਰਵੱਈਆ ਸੀਗਾ ਉਹਦੇ ਤੋਂ ਮੈਂ ਹੈਰਾਨ ਹੋ ਗਈ। ਕਿਉਂਕਿ ਤੁਸੀਂ ਇੰਨਾ ਕਰਨ ਤੋਂ ਬਾਅਦ ਵੀ ਜੇ ਤੁਹਾਨੂੰ ਪਤਾ ਚੱਲੇ ਕਿ ਕੋਈ ਬੰਦਾ ਕਿਸੇ ਕੋਲ ਤੁਹਾਡੀਆਂ ਬਹੁਤ ਸਾਰੀਆਂ ਗੱਲਾਂ ਕਰਦਾ, ਤਾਂ ਮੈਨੂੰ ਲੱਗਦਾ ਬਿਲਕੁਲ ਐਂ ਹੁੰਦਾ ਜਿਵੇਂ ਤੁਹਾਡੇ ਸਿਰ 'ਤੇ ਕੋਈ ਛੱਤ ਫਟ ਜਾਵੇ, ਹੈ ਨਾ। ਅਤੇ ਪਰ ਮੈਂ ਇਹਨਾਂ ਚੀਜ਼ਾਂ ਨਾਲ ਕਦੇ ਨਿਰਾਸ਼ ਨਹੀਂ ਹੋਈ। ਕਈ ਵਾਰੀ ਅਸੀਂ ਬਹੁਤ ਸਾਰੇ ਇੱਦਾਂ ਦੇ ਫੈਸਲੇ ਕਰ ਲੈਂਦੇ ਹਾਂ ਕਿ ਇੱਕ ਦੋਸਤ ਨੇ ਧੋਖਾ ਦਿੱਤਾ, ਇੱਕ ਬੰਦੇ ਨੇ ਮੈਨੂੰ ਧੋਖਾ ਦਿੱਤਾ, ਹੁਣ ਮੈਂ ਕਿਸੇ ਦਾ ਜ਼ਿੰਦਗੀ 'ਚ ਕੁਛ ਨਹੀਂ ਕਰਨਾ। ਉਹ ਚੀਜ਼ ਤੁਹਾਨੂੰ ਜ਼ਿਆਦਾ ਨੁਕਸਾਨ ਦਿੰਦੀ ਆ, ਕਿਉਂਕਿ ਤੁਹਾਡੇ ਲਈ ਫਿਰ ਉਹ ਮਾਨਸਿਕ ਪਰੇਸ਼ਾਨੀ ਬਣ ਜਾਂਦੀ ਹੈ, ਇੱਕ ਪੀੜ ਬਣ ਜਾਂਦੀ ਆ। ਤੁਸੀਂ ਵਾਰ-ਵਾਰ ਉਸ ਬੰਦੇ ਨੂੰ ਯਾਦ ਕਰਦੇ ਹੋ, ਵਾਰ-ਵਾਰ ਉਹਦੇ ਕੀਤੇ ਹੋਏ ਧੋਖੇ ਨੂੰ ਯਾਦ ਕਰਦੇ ਹੋ। ਉਹਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਹੁੰਦਾ।
ਇਹੋ ਜਿਹੇ ਬੰਦਿਆਂ ਨੂੰ ਸਾਡੇ ਪਰਿਵਾਰਾਂ ਦੇ ਵਿੱਚ ਕਿਰਤਘਣ ਕਿਹਾ ਜਾਂਦਾ ਕਿ ਜਿਨ੍ਹਾਂ ਦਾ ਤੁਸੀਂ ਬਹੁਤ ਕੀਤਾ, ਉਸ ਰਿਸ਼ਤੇ ਨੂੰ ਤੁਸੀਂ ਬਹੁਤ ਸਮਾਂ ਦਿੱਤਾ, ਕਈ ਵਾਰ ਤੁਸੀਂ ਆਪਣਾ ਆਪ ਨਿਛਾਵਰ ਤੱਕ ਕਰ ਦਿੰਦੇ ਹੋ, ਆਪਣਾ ਬਹੁਤ ਸਾਰਾ ਪੈਸਾ ਤੱਕ ਇਹੋ ਜਿਹੇ ਰਿਸ਼ਤਿਆਂ 'ਤੇ ਖਰਚ ਦਿੰਦੇ ਹੋ, ਅਤੇ ਬਦਲੇ ਦੇ ਵਿੱਚ ਜਦੋਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ ਜਾਂ ਜਦੋਂ ਤੁਹਾਨੂੰ ਲੋੜ ਆ ਉਹ ਬੰਦੇ ਤੁਹਾਡੇ ਨਾਲ ਨਹੀਂ ਖੜ੍ਹਦੇ, ਤਾਂ ਤੁਸੀਂ ਬਹੁਤ ਜ਼ਿਆਦਾ ਟੁੱਟ ਜਾਂਦੇ ਹੋ। ਉੱਥੇ ਟੁੱਟਣ ਵਾਲੀ ਕੋਈ ਚੀਜ਼ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਇਹੀ ਸਮਝਣਾ ਚਾਹੀਦਾ ਕਿ ਬੜੇ ਛੋਟੇ ਲੋਕ ਸੀਗੇ ਜਿਹੜੇ ਮੈਨੂੰ ਬਹੁਤ ਵੱਡੇ ਸਬਕ ਦੇ ਗਏ। ਉੱਥੋਂ ਆਪਾਂ ਸਬਕ ਲੈਣੇ ਹੁੰਦੇ ਨੇ ਕਿ ਅੱਜ ਤੋਂ ਬਾਅਦ ਅਸੀਂ ਕਿਸੇ ਦਾ ਕਰਨਾ ਜ਼ਰੂਰ ਹੈ, ਪਰ ਅੱਖਾਂ ਬੰਦ ਕਰਕੇ ਨਹੀਂ ਕਰਨਾ। ਉੱਥੋਂ ਸਗੋਂ ਇਹੋ ਜਿਹੇ ਲੋਕਾਂ ਤੋਂ ਤੁਹਾਨੂੰ ਰਿਸ਼ਤੇ ਚੁਣਨੇ ਆ ਜਾਂਦੇ ਨੇ ਕਿ ਅੱਜ ਤੋਂ ਬਾਅਦ ਕਿਹੋ ਜਿਹੇ ਲੋਕ ਮੇਰੀ ਜ਼ਿੰਦਗੀ ਦਾ ਹਿੱਸਾ ਹੋਣੇ ਚਾਹੀਦੇ ਨੇ। ਹੁਣ ਬਹੁਤ ਸਾਰੀਆਂ ਕੁੜੀਆਂ ਲਿਖਦੀਆਂ ਨੇ ਕਿ ਜੇ ਇਹੋ ਜਿਹੇ ਲੋਕ ਸਾਡੇ ਪਰਿਵਾਰ ਦੇ ਵਿੱਚ ਹੋਣ। ਮੈਂ ਤਾਂ ਹਰ ਪ੍ਰੋਗਰਾਮ 'ਚ ਕਹਿੰਦੀ ਹਾਂ ਕਿ ਕਈ ਵਾਰੀ ਅਸੀਂ ਕੰਧ ਨਹੀਂ ਕੱਢ ਸਕਦੇ ਹੁੰਦੇ, ਪਰ ਅਸੀਂ ਮਨ 'ਚ ਕੰਧ ਕੱਢ ਸਕਦੇ ਹਾਂ। ਉੱਥੇ ਹੁੰਦਾ ਕਿ ਅਸੀਂ ਥੋੜ੍ਹਾ ਜਿਹਾ ਸਟੈਪ ਬੈਕ ਕਰਨਾ ਹੁੰਦਾ। ਮੰਨ ਲਓ ਕਿ ਅੱਜ ਅਸੀਂ ਉਹਦਾ ਬਹੁਤ ਕਰ ਰਹੇ ਹਾਂ, ਕੱਲ੍ਹ ਨੂੰ ਤੁਸੀਂ ਥੋੜ੍ਹੀਆਂ ਉਹਦੀਆਂ ਚੀਜ਼ਾਂ 'ਚ ਸ਼ਾਮਿਲ ਹੋਵੋ, ਉਹਦੇ ਥੋੜ੍ਹੇ ਮਸਲਿਆਂ ਦੇ ਵਿੱਚ ਬੋਲੋ, ਉਹਦੀਆਂ ਥੋੜ੍ਹੀਆਂ ਗੱਲਾਂ 'ਚ ਉਹਦੀ ਮਦਦ ਕਰੋ ਅਤੇ ਹੌਲੀ ਹੌਲੀ ਇਸ ਚੀਜ਼ ਨੂੰ ਘਟਾਉਣਾ ਸ਼ੁਰੂ ਕਰੋ। ਜੇ ਤੁਸੀਂ ਇਹ ਚੀਜ਼ਾਂ ਕਰੋਗੇ ਨਾ ਆਪਣੀ ਜ਼ਿੰਦਗੀ 'ਚ, ਤੁਸੀਂ ਕਦੇ ਦੁਖੀ ਨਹੀਂ ਹੋਵੋਗੇ। ਇੱਕ ਤਾਂ ਕਦੇ ਵੀ ਜਦੋਂ ਕਿਸੇ ਦਾ ਕੁਛ ਕਰਦੇ ਹੋ, ਉਮੀਦ ਨਾ ਲਾਓ ਇਸ ਚੀਜ਼ ਦੀ ਕਿ ਜੋ ਤੁਸੀਂ ਕਰ ਰਹੇ ਹੋ ਉਹ ਤੁਹਾਡੇ ਨਾਲ ਉਹੀ ਕਰੇਗਾ। ਉਹ ਤੁਹਾਡੇ ਨਾਲ ਉਸ ਤੋਂ ਉਲਟਾ ਵੀ ਕਰ ਸਕਦਾ, ਤੁਹਾਡੀਆਂ ਉਮੀਦਾਂ ਤੋਂ ਪਰੇ ਵੀ ਕਰ ਸਕਦਾ, ਠੀਕ ਆ। ਉਸ ਚੀਜ਼ ਲਈ ਹਮੇਸ਼ਾ ਤਿਆਰ ਰਹੋ, ਕਿਉਂਕਿ ਕਈ ਲੋਕ ਫਿਤਰਨ ਹੀ ਇੱਦਾਂ ਦੇ ਹੁੰਦੇ ਆ, ਉਹ ਨਹੀਂ ਦੇਖਦੇ ਹੁੰਦੇ ਕਿ ਸਾਹਮਣੇ ਵਾਲਾ ਕਿੰਨਾ ਚੰਗਾ ਕਰ ਰਿਹਾ, ਉਹ ਫਿਤਰਨ ਹੀ ਇਹੋ ਜਿਹੇ ਸੁਭਾਅ ਦੇ ਹੁੰਦੇ ਆ ਕਿ ਉਹਨਾਂ ਨੇ ਬੁਰਾ ਹੀ ਕਰਨਾ, ਕਿਉਂਕਿ ਉਹਨਾਂ ਕੋਲ ਹੈ ਹੀ ਵਿਚਾਰਿਆਂ ਕੋਲ ਇਹ ਚੀਜ਼ ਆ। ਉਹਨਾਂ ਨੇ ਕਦੀ ਸੋਚਿਆ ਹੀ ਨਹੀਂ ਹੁੰਦਾ ਚੰਗਾ, ਉਹਨਾਂ ਨੇ ਕਦੀ ਕਿਸੇ ਦਾ ਕੀਤਾ ਹੀ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਹੀ ਨਹੀਂ ਹੁੰਦਾ ਕਿ ਗਰਜਾਂ ਤੋਂ ਪਰੇ ਵੀ ਜਿਹੜੇ ਰਿਸ਼ਤੇ ਨੇ ਉਹ ਨਿਭਾਉਣੇ ਜ਼ਰੂਰੀ ਹੁੰਦੇ ਨੇ। ਅਤੇ ਤੁਸੀਂ ਉਸ ਚੀਜ਼ ਨੂੰ ਆਪਣੇ ਆਪ 'ਤੇ ਲੈ ਕੇ ਆਪਣੇ ਆਪ ਨੂੰ ਕੋਸਣ ਲੱਗ ਜਾਓ ਕਿ ਹਾਏ ਮੈਂ ਕਿਉਂ ਕੀਤਾ, ਹਾਏ ਮੈਂ ਉਹਦਾ ਇਸ ਵਕਤ ਕਿਉਂ ਸਾਥ ਦਿੱਤਾ। ਜੋ ਚੀਜ਼ ਤੁਹਾਡੇ ਨਾਲ ਵਾਪਰ ਗਈ ਉਹਦਾ ਕੋਈ ਹੱਲ ਨਹੀਂ, ਬਸ ਉਹਨੂੰ ਵਾਪਰੀ ਨੂੰ ਇੱਕ ਸਬਕ ਦੇ ਤੌਰ 'ਤੇ ਲਓ ਕਿ ਹੁਣ ਮੈਂ ਕਿਸੇ ਦਾ ਵੀ ਜ਼ਿੰਦਗੀ 'ਚ ਕੁਛ ਕਰਨਾ ਜਾਂ ਕਿਸੇ ਵੀ ਰਿਸ਼ਤੇ ਨੂੰ ਬਹੁਤ ਜ਼ਿਆਦਾ ਸਮਾਂ ਦੇਣਾ ਤਾਂ ਬੜਾ ਸੋਚ ਸਮਝ ਕੇ ਦੇਣਾ, ਆਪਣਾ ਆਪ ਉਹਦੇ 'ਤੇ ਨਿਛਾਵਰ ਨਹੀਂ ਕਰ ਦੇਣਾ, ਉਹਦੇ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਸੋਚਣਾ। ਜਦੋਂ ਵੀ ਕਦੇ ਅਸੀਂ ਇਹੋ ਜਿਹੇ ਲੋਕਾਂ ਦੇ ਕਿਸੇ ਇਹੋ ਜਿਹੇ ਤਜਰਬੇ 'ਚੋਂ ਲੰਘਦੇ ਹਾਂ ਨਾ, ਯਕੀਨਨ ਅਸੀਂ ਇਨਸਾਨ ਹਾਂ, ਥੋੜ੍ਹੇ ਜਿਹੇ ਦਿਨ ਦੁਖੀ ਵੀ ਹੋਵਾਂਗੇ, ਥੋੜ੍ਹੇ ਜਿਹੇ ਦਿਨ ਟੁੱਟਦੇ ਵੀ ਹਾਂ, ਥੋੜ੍ਹਾ ਜਿਹਾ ਰੋਂਦੇ ਕੁਰਲਾਉਂਦੇ ਵੀ ਹਾਂ, ਪਰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ। ਮਤਲਬ ਇਹ ਚੀਜ਼ ਨੇ ਤੁਹਾਨੂੰ ਕੋਈ ਫਾਇਦਾ ਨਹੀਂ ਦੇਣਾ। ਫਾਇਦਾ ਇਹੀ ਚੀਜ਼ ਦਿੰਦੀ ਹੁੰਦੀ ਹੈ ਕਿ ਜਿੰਨੀ ਛੇਤੀ ਆਪਣੇ ਆਪ ਨੂੰ ਸੰਭਾਲ ਲਓਗੇ, ਜਿੰਨੀ ਛੇਤੀ ਉਸ ਚੀਜ਼ 'ਚੋਂ ਨਿਕਲ ਆਵੋਗੇ। ਕਈ ਵਾਰੀ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਰਿਸ਼ਤਿਆਂ ਦੇ ਘਾਟੇ ਨੂੰ ਸਹਿ ਨਹੀਂ ਸਕਦੇ। ਮੰਨ ਲਓ ਕਿ ਕਿਸੇ ਦਾ ਤਲਾਕ ਹੋ ਗਿਆ ਤਾਂ ਉਹ ਬੰਦਾ ਕਈ ਵਾਰੀ ਉਸੇ ਚੀਜ਼ 'ਚੋਂ ਹੀ ਨਹੀਂ ਨਿਕਲ ਸਕਦਾ। ਕਿਸੇ ਦਾ ਕੋਈ ਦੁਨੀਆ ਤੋਂ ਤੁਰ ਗਿਆ ਤਾਂ ਅਸੀਂ ਕਈ ਵਾਰੀ ਉਸੇ ਚੀਜ਼ 'ਚੋਂ ਹੀ ਨਹੀਂ ਬਾਹਰ ਆ ਪਾਉਂਦੇ। ਮੈਨੂੰ ਲੱਗਦਾ ਕਿ ਉਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਤੁਹਾਡੇ ਕੋਲ। ਅੱਜ ਦਾ ਸਮਾਂ ਹੈ ਨਾ ਜਿਹੜਾ, ਇਹ ਬਹੁਤ ਜ਼ਰੂਰੀ ਹੈ ਕਿ ਜਿੰਨੀ ਛੇਤੀ ਤੁਸੀਂ ਆਪਣੇ ਆਪ ਨੂੰ ਸੰਭਾਲ ਲਓ, ਉਨੀ ਛੇਤੀ ਤੁਸੀਂ ਆਪਣੀ ਜ਼ਿੰਦਗੀ ਨੂੰ ਸਿੱਧ ਪੱਧਰੇ ਰਸਤੇ 'ਤੇ ਲੈ ਆਉਂਗੇ। ਜੇ ਸੰਭਾਲੋਗੇ ਨਹੀਂ, ਰੋਈ ਜਾਓਗੇ, ਉਹਨਾਂ ਚੀਜ਼ਾਂ 'ਚ ਹੀ ਫਸੇ ਰਹੋਗੇ, ਤਾਂ ਤੁਹਾਨੂੰ ਹੀ ਸਭ ਤੋਂ ਜ਼ਿਆਦਾ ਨੁਕਸਾਨ ਹੋਣਾ। ਅਤੇ ਕਈ ਵਾਰੀ ਸਾਡੇ ਇਸ ਪਲਾਂ ਦਾ, ਇਸ ਭਾਵੁਕਤਾ ਦਾ, ਜਾਂ ਅਸੀਂ ਕਈ ਵਾਰੀ ਕਿਸੇ ਨਾਲ ਉਸ ਚੀਜ਼ ਨੂੰ ਸ਼ੇਅਰ ਕਰਨ ਲੱਗ ਜਾਂਦੇ ਹਾਂ ਤਾਂ ਕੋਈ ਦੂਜਾ ਕਈ ਵਾਰੀ ਬਹੁਤ ਵੱਡਾ ਫਾਇਦਾ ਉਠਾ ਜਾਂਦਾ। ਅਤੇ ਜੇ ਤੁਸੀਂ ਕਿਸੇ ਨਾਲ ਰਿਸ਼ਤੇ 'ਚ ਵੀ ਹੋ, ਕਿਸੇ ਨਾਲ ਜੁੜੇ ਹੋਏ ਹੋ, ਤਾਂ ਉਨਾ ਕੁ ਕਰੋ ਕਿ ਕੱਲ੍ਹ ਨੂੰ ਨਹੀਂ ਵੀ ਕਰ ਰਿਹਾ ਤਾਂ ਉਸ ਚੀਜ਼ ਨੂੰ ਸਹਿ ਸਕੋ, ਉਸ ਧੋਖੇ ਨੂੰ ਜਰ ਸਕੋ। ਅਤੇ ਇਹ ਇੱਕ ਮਨੁੱਖੀ ਸੁਭਾਅ ਹੈ ਕਿ ਅੱਜ ਦੇ ਦੌਰ 'ਚ ਕੋਈ ਕਿਸੇ ਦਾ ਸਕਾ ਨਹੀਂ ਹੈਗਾ। ਤੁਸੀਂ ਕਿਸੇ ਦਾ ਕੁਛ ਵੀ ਕਰ ਲਓਗੇ ਨਾ, ਉਹਨੇ ਉਹੀ ਕਰਨਾ ਜੋ ਉਹਦਾ ਮਨ ਕਰ ਰਿਹਾ। ਜਿੰਨਾ ਕੁ ਤੁਹਾਡੇ ਬਾਰੇ ਚੰਗਾ ਸੋਚ ਰਿਹਾ, ਉਹਨੇ ਤੁਹਾਨੂੰ ਓਨਾ ਕੁ ਚੰਗਾ ਹੀ ਸਮਝਣਾ। ਇਸ ਲਈ ਫਾਲਤੂ ਦਾ ਹੀ ਕਿਸੇ 'ਤੇ ਹਰ ਚੀਜ਼ ਨਾ ਢੇਰੀ ਕਰ ਦਿਓ ਕਿ ਆਹ ਤਾਂ ਸਭ ਕੁਛ ਤੇਰੇ ਲਈ ਹੋਈ ਆ, ਆਹ ਸਾਰਾ ਕੁਛ ਮੈਂ ਤੇਰੇ ਲਈ ਉਹ ਕਰ ਸਕਦਾ ਜ਼ਿੰਦਗੀ 'ਚ। ਨਹੀਂ, ਹਰ ਇੱਕ ਬੰਦਾ ਅੱਜ ਕੱਲ੍ਹ ਬੜਾ ਸਮਝਦਾਰ ਆ, ਉਹਨੂੰ ਆਪਣੇ ਲਈ ਵੀ ਕੁਛ ਕਰਨ ਦਿਓ। ਤੁਸੀਂ ਆਪਣੀ ਖੁਸ਼ੀ ਲਈ, ਆਪਣੀ ਜ਼ਿੰਦਗੀ ਲਈ, ਆਪਣੇ ਆਪ ਲਈ ਵੀ ਸੋਚਿਆ ਕਰੋ ਕਦੇ ਕਦੇ। ਇਹ ਚੀਜ਼ਾਂ ਸਾਡੀ ਜ਼ਿੰਦਗੀ ਨੂੰ ਵੀ ਤੰਦਰੁਸਤ ਬਣਾਉਂਦੀਆਂ ਨੇ, ਸਾਡੀ ਮਾਨਸਿਕਤਾ ਨੂੰ ਵੀ ਤੰਦਰੁਸਤ ਬਣਾਉਂਦੀਆਂ ਨੇ। ਕਿਰਤਘਣ ਲੋਕਾਂ ਤੋਂ ਸਬਕ ਲੈਣੇ ਹੁੰਦੇ ਨੇ, ਨਾ ਕਿ ਉਹਨਾਂ ਲੋਕਾਂ ਬਾਰੇ ਸੋਚ ਕੇ, ਉਹਨਾਂ ਦੇ ਕੀਤੇ ਹੋਏ ਬਾਰੇ ਸੋਚ ਕੇ ਹਰ ਵਕਤ ਦੁਖੀ ਰਹਿਣਾ, ਹਰ ਵਕਤ ਟੁੱਟਣਾ। ਮੈਨੂੰ ਤਾਂ ਇੱਕ ਚੀਜ਼ ਬਹੁਤ ਚੰਗੀ ਲੱਗਦੀ ਹੁੰਦੀ ਹੈ ਕਿ ਜਦੋਂ ਕੋਈ ਤੁਹਾਨੂੰ ਸਿੱਟਣ ਦੀ ਕੋਸ਼ਿਸ਼ ਕਰ ਰਿਹਾ, ਜਦੋਂ ਕੋਈ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ, ਜਦੋਂ ਕੋਈ ਤੁਹਾਡੇ ਰਿਸ਼ਤੇ ਨੂੰ ਵਰਤਣ ਦੀ ਕੋਸ਼ਿਸ਼ ਕਰ ਰਿਹਾ ਨਾ, ਉਹਦੇ ਅੱਗੇ ਤੁਸੀਂ ਹੋਰ ਵੱਡੇ ਹੋ ਕੇ ਖਲੋਣਾ ਹੁੰਦਾ, ਉਹਨੂੰ ਦੱਸਣਾ ਹੁੰਦਾ ਕਿ ਮੇਰੀ ਹਸਤੀ ਉਹ ਨਹੀਂ ਹੈਗੀ ਜੋ ਤੂੰ ਸਮਝ ਲਈ, ਮੈਂ ਤਾਂ ਤੇਰੀਆਂ ਨਜ਼ਰਾਂ ਤੋਂ, ਤੇਰੀ ਸੋਚ ਤੋਂ ਵੀ ਇੱਕ ਵੱਡਾ ਇਨਸਾਨ ਆ, ਹੈ ਨਾ। ਅਤੇ ਅਸੀਂ ਉਸ ਤੋਂ ਉਹਨੂੰ ਦਿਖਾਉਣਾ ਹੁੰਦਾ ਕਿ ਤੇਰੇ ਹੋਣ ਜਾਂ ਨਾ ਹੋਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਸ ਤੋਂ ਜ਼ਿਆਦਾ ਤਰੱਕੀ ਕਰੋ, ਉਸ ਤੋਂ ਜ਼ਿਆਦਾ ਦਮ ਨਾਲ ਖੜ੍ਹੇ ਹੋਵੋ, ਉਸ ਤੋਂ ਜ਼ਿਆਦਾ ਜ਼ਿੰਦਗੀ 'ਚ ਉਸ ਬੰਦੇ ਨੂੰ ਸਗੋਂ ਆਪਣਾ ਇੱਕ ਕੰਪੀਟੀਸ਼ਨ ਬਣਾਓ ਵੀ ਮੈਂ ਤੇਰੇ ਤੋਂ ਜ਼ਿਆਦਾ ਲਾਈਫ 'ਚ ਅਚੀਵ ਕਰਨਾ। ਐਵੇਂ ਅੱਜ ਕੱਲ੍ਹ ਕਿਸੇ ਲਈ ਆਪਣੀ ਜ਼ਿੰਦਗੀ ਸੈਕਰੀਫਾਈਸ ਕਰ ਦੇਣ ਨੂੰ ਮੂਰਖਤਾ ਕਹਿੰਦੇ ਨੇ। ਇਹਦੇ 'ਚੋਂ ਕੁਛ ਨਹੀਂ ਨਿਕਲਦਾ। ਅਖੀਰ 'ਤੇ ਇੱਕ ਦਿਨ ਸੋਚਣਾ ਹੀ ਪੈਂਦਾ ਕਿ ਛੱਡ ਪਰਾਂ, ਆਪਣੇ ਆਪ ਲਈ ਸੋਚ। ਜੋ ਕੱਲ੍ਹ ਨੂੰ ਸੋਚਣਾ ਉਹਦੀ ਬਜਾਏ ਅੱਜ ਹੀ ਸੋਚੋ। ਕਿਸੇ ਵੀ ਰਿਸ਼ਤੇ 'ਚੋਂ ਉਮੀਦਾਂ ਨਾ ਰੱਖੋ, ਕਿਸੇ ਵੀ ਰਿਸ਼ਤੇ 'ਤੇ 100% ਭਰੋਸਾ ਨਾ ਕਰੋ, ਕਿਸੇ ਵੀ ਰਿਸ਼ਤੇ 'ਤੇ ਆਪਣਾ ਆਪ ਨਿਛਾਵਰ ਨਾ ਕਰ ਦਿਓ। ਇਹੀ ਜ਼ਿੰਦਗੀ ਆ ਅਤੇ ਇਹਨੂੰ ਇੰਨੀ ਤੰਦਰੁਸਤੀ ਨਾਲ, ਇੰਨੇ ਚੰਗੇਪਣ ਨਾਲ ਜਿਉ, ਤੁਸੀਂ ਆਪਣੇ ਆਪ ਹੀ ਖੁਸ਼ ਹੋ। ਅਗਲੀ ਵਾਰ ਆਪਾਂ ਫਿਰ ਕਿਸੇ ਵਿਸ਼ੇ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।